ਉਹ ਕੁੜੀ ਦੇ
21ਵੀਂ ਸਦੀ 'ਚ ਪੁੱਜਣ ਦੇ ਬਾਵਜੂਦ ਵੀ ਅਜੇ ਵੀ ਲੋਕਾਂ 'ਚ ਦਾਜ ਦੇ ਲੋਭ ਦੀ ਸੋਚ ਖਤਮ ਨਹੀਂ ਹੋਈ। ਸ਼ਹਿਰ 'ਚ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ, ਜਿਸ 'ਚ ਲੜਕੀ ਦੇ ਪਰਿਵਾਰ ਨੇ ਦੋਸ਼ ਲਾਇਆ ਹੈ ਕਿ ਦਾਜ ਨਾ ਮਿਲਣ ਕਾਰਨ ਲੜਕੇ ਦੇ ਪਰਿਵਾਰ ਵਾਲੇ ਵਿਆਹ ਤੋਂ ਮੁੱਕਰ ਗਏ, ਜਦੋਂ ਕਿ ਇੱਕ ਦਿਨ ਪਹਿਲਾਂ ਹੀ ਲੜਕਾ ਅਤੇ ਲੜਕੀ ਦਾ ਸ਼ਗਨ ਸਮਾਗਮ ਹੋਇਆ ਸੀ। ਪੀੜਤ ਪਰਿਵਾਰ ਨੇ ਇਸ ਸੰਬੰਧੀ ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਨੂੰ ਸ਼ਿਕਾਇਤ ਦਿੱਤੀ। ਪੁਲਿਸ ਨੇ ਸ਼ਿਕਾਇਤ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ। ਜਾਣਕਾਰੀ ਵਿੱਚ ਲੜਕੀ ਦੇ ਪਰਿਵਾਰ ਨੇ ਦੱਸਿਆ ਕਿ ਉਸ ਦੀ ਬੇਟੀ ਦਾ ਮੋਰਿੰਡਾ ਦੇ ਲੜਕੇ ਨਾਲ ਵਿਆਹ ਤੈਅ ਹੋਇਆ ਸੀ। ਮੰਗਲਵਾਰ ਨੂੰ ਉਹਨਾਂ ਨੇ ਮੋਰਿੰਡਾ ਜਾ ਕੇ ਹੋਟਲ 'ਚ ਸ਼ਗਨ ਸਮਾਗਮ ਕੀਤਾ ਸੀ ਤੇ ਬੁੱਧਵਾਰ ਨੂੰ ਫਿਰੋਜ਼ਪੁਰ ਰੋਡ ਸਥਿਤ ਇੱਕ ਹੋਟਲ 'ਚ ਵਿਆਹ ਸਮਾਗਮ ਸੀ। ਉਹ ਸਾਰੇ ਤਿਆਰ ਹੋ ਕੇ ਬਰਾਤ ਦਾ ਇੰਤਜ਼ਾਰ ਕਰ ਰਹੇ ਸਨ, ਪਰ ਬਰਾਤ ਨਹੀਂ ਆਈ। ਵਿਚੋਲਣ ਤੋਂ ਪਤਾ ਚੱਲਿਆ ਕਿ ਲੜਕੇ ਵਾਲੇ ਲੱਖਾਂ ਰੁਪਏ ਦੇ ਕੈਸ਼ ਅਤੇ ਗੱਡੀ ਦੀ ਮੰਗ ਕਰ ਰਹੇ ਨੇ। ਜੇਕਰ ਉਹ ਦਾਜ ਪੂਰਾ ਕਰ ਸਕਦੇ ਨੇ ਤਾਂ ਉਹ ਬਰਾਤ ਲੈ ਕੇ ਆਉਣਗੇ। ਲੜਕੀ ਦੇ ਪਿਤਾ ਨੇ ਇਨਸਾਫ ਦੀ ਮੰਗ ਕਰਦਿਆਂ ਉਕਤ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ, ਤਾਂ ਜੋ ਆਉਣ ਵਾਲੇ ਸਮੇਂ 'ਚ ਕੋਈ ਵਿਅਕਤੀ ਦਾਜ ਦੇ ਲਾਲਚ 'ਚ ਆ ਕੇ ਕਿਸੇ ਲੜਕੀ ਦੀ ਜ਼ਿੰਦਗੀ ਨਾ ਖਰਾਬ ਕਰ ਸਕੇ।
ਇਹੀ ਦੇ ਕੱਲ੍ਹ ਸ਼ਗਨ ਦੇ ਕੇ ਆਏ ਸੀਗੇ। ਸ਼ਗਨ ਦੇ ਵਿੱਚ ਉਹਨਾਂ ਨੂੰ ਕੋਈ ਸਾਡੇ ਕੋਲੋਂ ਕੋਈ ਕਮੀ ਨਜ਼ਰ ਆਈ ਹੋਣੀ ਆ, ਜਿਹੜੀ ਕਿ ਵਿਚੋਲੇ ਦੇ ਥਰੂ ਸਾਨੂੰ ਪਤਾ ਲੱਗੀ 25 ਲੱਖ ਰੁਪਏ ਨਾਲ ਕਰੇਟਾ ਗੱਡੀ ਚਾਹੀਦੀ ਆ। ਹੁਣ ਆ ਰਹੇ ਨੇ ਸਵੇਰੇ। ਮੈਂ ਕਿਹਾ ਚਲੋ ਮੈਨੂੰ ਟਾਈਮ ਤਾਂ ਦਿਓ, ਮੈਂ ਕੋਈ ਗੱਲ ਨਹੀਂ ਸੋਚ ਲੂੰਗਾ। ਫਿਰ ਜੀ ਆ ਰਹੇ ਹਾਂ, ਘਰ ਜਾ ਰਹੇ ਹਾਂ, ਬਸ ਮੁੰਡੇ ਤੇ ਬੜੀ ਤਬੀਅਤ ਖਰਾਬ ਹੋ ਗਈ, ਮੁੰਡੇ ਦੀ ਫਾਦਰ ਦੀ ਤਬੀਅਤ ਖਰਾਬ ਹੋ ਗਈ। ਅਸੀਂ ਥੱਕ ਹਾਰ ਕੇ ਉਹ ਆਏ ਨਹੀਂ ਜੀ ਹੈਗੇ। ਫਿਰ ਅਸੀਂ <clears throat> ਡੀ ਡੀ ਕੇ ਬਰਾਤ ਨੂੰ ਸਾਡਾ ਆਪਣਾ 200-250 ਬੰਦਾ, ਉਹਨਾਂ ਦਾ 300 ਬੰਦਾ ਲਿਖਾਇਆ ਹੋਇਆ, ਆਇਆ ਤਾਂ ਉਹਨਾਂ ਦਾ ਕੋਈ ਗੱਲ ਨਹੀਂ। ਅਸੀਂ ਕਿਸੇ ਨੂੰ <clears throat> ਬਹਾਨਾ ਮਾਰ ਰਹੇ ਹਾਂ ਵੀ ਮੁੰਡੇ ਦੇ ਪਿਓ ਦੀ ਤਬੀਅਤ ਖਰਾਬ ਹੋ ਗਈ, ਚੱਲ ਕੋਈ ਗੱਲ ਨਹੀਂ ਵੀ ਸ਼ਾਇਦ ਮੰਨ ਜਾਣਗੇ, ਆ ਜਾਣਗੇ, ਚਲੋ ਕੁੜੀ ਨੂੰ ਹੀ ਲੈ ਜਾਣਗੇ। ਚਲੋ ਕਾਸਾ ਲਾ ਬੈਰਨ ਜੀ, ਆ ਥਰੀਕੇ ਪਿੰਡ ਦੇ ਨਾਲ ਮੈਂ ਕੀਤਾ ਆ, ਜਾ ਕੇ ਤੁਸੀਂ ਪੁੱਛ ਸਕਦੇ ਹੋ, ਅੱਜ ਦਾ ਵਿਆਹ ਉੱਥੇ ਰੱਖਿਆ ਹੋਇਆ ਸੀਗਾ। ਕਾਰਡ ਡੱਬਾ ਸਾਰਾ ਕੁਝ, ਜਦ ਵਿਆਹ ਹੀ ਅੱਜ ਹੈ ਤਾਂ ਬੰਦੇ ਨੇ ਕੀ ਸਾਰਾ ਕੁਝ ਵੰਡਿਆ ਹੋਵੇ ਔਰ ਆਹ ਹਾਲ ਹੋ ਜਾਵੇ ਬੰਦੇ ਨਾਲ, ਬੰਦੇ ਤੇ ਕੀ ਬੀਤੂਗੀ। ਆਹ ਅੱਜ ਹਾਲ ਹੋਇਆ ਜੀ ਸਾਡੇ ਨਾਲ।
ਬੜਾ ਸੁਪਨੇ ਸੰਜੋਏ ਹੋਏ ਨੇ, ਬੜਾ ਕੁਝ ਸੋਚਿਆ ਹੋਣਾ।
ਆਹ ਦੇਖੋ ਜੀ, ਕੁੜੀ ਅੱਜ ਬਿਊਟੀ ਪਾਰਲਰ ਤੋਂ ਮੈਂ ਲੈ ਕੇ ਆਇਆ ਨਾ ਜਦੋਂ
ਤਾਂ ਹਾਂਜੀ, ਧੀਆਂ ਦੇ ਤਾਂ
ਚੂੜਾ ਪਾਇਆ ਹੋਇਆ ਕੁੜੀ ਦੇ ਜੀ।
ਕੱਲ੍ਹ ਮਾਮੇ ਨੇ ਕਰਾਇਆ ਸਾਰਾ ਉਹਦਾ, ਕੀ ਕਹਿੰਦੇ ਹੁੰਦੇ ਨੀ ਉਹ ਕੱਲ੍ਹ
ਅਸੀਂ ਚੂੜਾ ਪਾਇਆ ਕੱਲ੍ਹ ਜੀ।
ਸ਼ਾਂਤ ਕਰਾਈ ਆ ਸਰ।
ਸਾਂਤ ਕਰਾਈ।
ਸਾਂਤ ਕਰਾਈ ਆ, ਚੂੜਾ ਪਾਇਆ।
ਚਾਰੇ 4-4 5-5 ਵਜੇ ਸਵੇਰੇ ਆ ਕੇ ਕੁੜੀ ਨੂੰ ਚੱਕਦਾ ਪਿਆ ਕੋਈ ਬਾਹਰ ਛੱਡ ਗਿਆ ਦੋਨੇ ਜਾਣੇ ਬਿਊਟੀ ਪਾਰਲਰ ਤੇ। ਮੈਂ ਜਾ ਕੇ ਸਵੇਰੇ 9:30 ਵਜੇ ਜਦੋਂ ਇਹਨੂੰ ਲੈ ਕੇ ਮਹਿੰਦੀਆਂ ਦੇਖ ਲਓ, ਆਹ ਮਹਿੰਦੀਆਂ ਦੇ ਰਸਮਾਂ ਕਿਹੜੀਆਂ ਰਸਮਾਂ ਨਹੀਂ ਕੀਤੀਆਂ।
ਕਿੰਨੇ ਮਹੀਨਿਆਂ ਤੋਂ ਤਿਆਰੀਆਂ ਕਰ ਰਹੇ ਸੀ ਸਰ?
ਸਰ, 2 ਸਾਲਾਂ ਤੋਂ ਕਰ ਰਿਹਾ।
ਸਾਨੂੰ ਤਾਂ ਜੀ ਮਹੀਨੇ ਤੋਂ ਉੱਪਰ ਹੋ ਗਿਆ ਵਿਆਹ 'ਚ ਹੀ ਲੱਗਿਆ ਹੋਇਆ। ਮੁੰਡਾ ਮੇਰਾ ਬਾਹਰ, ਮੈਂ ਇਕੱਲਾ, ਮੇਰੀ ਬੱਸ ਹੋ ਗਈ ਜੀ, ਮੁੰਡਾ ਵੀ ਨਹੀਂ ਮੇਰਾ ਆ ਸਕਿਆ ਵੀ ਚੱਲ ਕੁੜੀ ਆਪਣੇ ਘਰ ਜਾਵੇ, ਕੋਈ ਗੱਲ ਨਹੀਂ। ਇਹਨਾਂ ਨੇ ਸਾਡੇ ਕੋਲ ਵਿਆਹ ਮੰਗ ਲਿਆ ਜੀ, ਉਹ ਕੋਈ 30ਵਾਂ 25ਵਾਂ 28ਵਾਂ ਕਿਹੜਾ ਹੁੰਦਾ, ਸਾਲ ਲੱਗ ਜਾਣਾ, ਸਾਵਾਂ ਸਾਲ ਫਿਰ ਅਸੀਂ ਕਰਨਾ ਨਹੀਂ, ਆਹ ਦਸੰਬਰ ਤੋਂ ਪਹਿਲਾਂ ਪਹਿਲਾਂ ਵਿਆਹ ਕਰੋ।
27 ਦਸੰਬਰ ਦੀ ਡੇਟ ਕਢਵਾਈ ਇਹਨਾਂ ਨੇ। ਅਸੀਂ ਕਿਹਾ ਠੀਕ ਹੈ ਜੀ, ਕਾਰਡ ਡੱਬਾ ਜੋ ਕੁਝ ਵੀ ਹੈ, ਮੈਂ ਕੋਈ ਮਾੜਾ ਨਹੀਂ ਕੀਤਾ, ਵਧੀਆ ਤੋਂ ਵਧੀਆ ਕੀਤਾ।
ਲੜਕੀ ਦੀ ਤਿਆਰ ਦੀ ਵੀਡੀਓ ਦਿਖਾ ਦਿੰਦੇ ਹਾਂ, ਸਵੇਰੇ ਪੈਲਸ 'ਚ ਜਾਣ ਦੀ ਤਿਆਰੀ।
27 ਨਵੰਬਰ,
ਚਾਰ ਮੁੰਦਰੀਆਂ ਦੀ ਕਹਿੰਦੇ ਮਿਲਣੀ ਕਰਨੀ ਹੈ ਜੀ। ਮੈਂ ਕਿਹਾ ਹੋ ਜੂਗੀ ਜੀ। ਜਵਾਈ ਦੀ ਮੁੰਦਰੀ, ਭਰਾ ਦੀ ਮੁੰਦਰੀ, ਪਿਓ ਦੀ ਮੁੰਦਰੀ, ਇੱਕ ਮਾਮੇ ਦੀ ਮੁੰਦਰੀ, ਜੋ ਮੈਂ ਕਹਿੰਦਾ ਜੀ ਕੜਾ ਟੱਪਾ ਜੋ ਕੁਝ ਵੀ ਮੈਂ ਕੀ ਨਹੀਂ ਦਿੱਤਾ।
27 ਨਵੰਬਰ। ਮਾਮੇ ਦੀ ਮੁੰਦਰੀ, ਕੜਾ ਪਾਇਆ ਫਿਰ ਮੁੰਡੇ ਨੂੰ।
ਕੈਸ਼ ਵੀ ਦਿੱਤਾ, ਲੇਕਿਨ ਮੇਰੇ ਕੋਲ ਥੋੜ੍ਹਾ ਲੱਗਿਆ ਉਹਨਾਂ ਨੂੰ ਜਿਨ੍ਹਾਂ ਨੇ ਉਹਨਾਂ ਮੇਰਾ ਹਾਲ ਕੀਤਾ। ਮਾਫੀਆਂ ਮੰਗਦੇ ਪਏ ਨੇ, ਸਾਨੂੰ ਮਾਫ ਕਰ ਦਿਓ, ਮਾਫ ਕਰ ਦਿਓ। ਮੈਂ ਕਿਹਾ ਤੁਹਾਡੀ ਮਾਫੀ ਦੇ ਨਾਲ ਮੇਰਾ ਘਾਟਾ ਨਹੀਂ ਪੂਰਾ ਹੋਣਾ, ਮੈਂ ਕਿੱਧਰ ਜਾਵਾਂ।
ਤਿਆਰੀਆਂ ਚੱਲਦੀਆਂ ਸੀ ਕਿੱਦਾਂ?
ਮਾਂ ਤਾਂ ਉਦੋਂ ਤੋਂ ਹੀ ਤਿਆਰੀਆਂ ਕਰਦੀ ਜਦੋਂ ਧੀ ਹੁੰਦੀ ਹੈ। ਮੈਂ 2 ਸਾਲਾਂ ਤੋਂ ਤਿਆਰੀ ਕਰ ਰਹੀ ਹਾਂ ਨਾ, ਛੋਟੀ ਛੋਟੀ ਚੀਜ਼ ਲੈ ਕੇ ਦੇ ਰਹੀ, ਛੋਟੀ ਛੋਟੀ, ਹਰੇਕ ਮਨਪਸੰਦ।
ਸਾਡੇ ਇਲਾਕੇ ਦੇ ਵਿੱਚ ਆਕਾਸ਼ਪੁਰੀ ਦੇ ਵਿੱਚ ਬਰਾਤ ਆਉਣੀ ਸੀਗੀ ਔਰ ਖੁਸ਼ੀਆਂ ਦਾ ਘਰ ਸੀਗਾ, ਜਿੱਥੇ ਅੱਜ ਉਹ ਬੱਚੀ ਰੋ ਰਹੀ ਹੈ ਔਰ ਪਰਿਵਾਰ ਰੋ ਰਿਹਾ ਕਿਉਂਕਿ ਉਹ ਦਹੇਜ ਦੀ ਬਲੀ ਚੜ੍ਹ ਗਿਆ। ਔਰ ਦਹੇਜ ਦੇ ਜਿਹੜੇ ਲਾਲਚੀ ਬੰਦੇ ਨੇ, ਉਹਨਾਂ ਨੇ ਇਹਨਾਂ ਨੂੰ ਡਿਮਾਂਡ ਕੀਤੀ ਹੈ। ਮੁੰਡੇ ਦਾ ਨਾਮ ਰਿਤੇਸ਼ ਚਤਰੇਸ਼, ਉਹਦੇ ਫਾਦਰ ਦਾ ਨਾਮ ਗੋਪਾਲ।
ਚਿਤਰੇਸ਼।
ਮੋਰਿੰਡੇ ਦੇ ਵਿੱਚ ਸ਼ੋਕਰਾ ਦੀ ਉਹਨਾਂ ਦੀ ਦੁਕਾਨ ਆ ਔਰ ਇੱਥੇ ਉਹਨਾਂ ਦੇ ਮਾਮੇ ਦੀ ਮੈਡੀਕਲ ਸਟੋਰ ਹੈ। ਕੀ ਨਾਮ ਉਹਦਾ?
ਨਹੀਂ, ਮਸਤਾਨਾ ਮਕੈਨੀਕਲ ਵਰਕ।
ਮਸਤਾਨਾ ਮਕੈਨੀਕਲ ਵਰਕ।
ਮਸਤਾਨਾ ਮਕੈਨੀਕਲ ਵਰਕ ਦੇ ਨਾਮ ਤੇ ਹੈ। ਇਹ ਜਿਹੜੇ ਦਹੇਜ ਦੇ ਲਾਲਚੀ ਬੰਦੇ ਨੇ, ਅੱਜ ਅਸੀਂ ਇੱਥੇ ਆਏ ਹਾਂ ਪ੍ਰਸ਼ਾਸਨ ਨੂੰ ਦੱਸਣ ਕਿ ਜਿਹੜੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਸੀ, ਅੱਜ ਉੱਥੇ ਰੋਣਾ ਧੋਣਾ ਲੱਗਾ ਹੋਇਆ ਵਾ। ਲੜਕੀ ਬਾਰ-ਬਾਰ ਬੇਹੋਸ਼ ਹੋ ਰਹੀ ਹੈ। ਜੇ ਅਸੀਂ ਉਹਨੂੰ ਜਾ ਕੇ ਬੁਲਾਉਂਦੇ ਹਾਂ ਕਿ ਕੋਈ ਗੱਲ ਨਹੀਂ ਬੇਟਾ, ਹੌਸਲਾ ਕਰ, ਕਿ ਅੱਜ ਪਹਿਲਾਂ ਹੀ ਪਤਾ ਲੱਗ ਗਿਆ ਕਿ ਇਹ ਦਹੇਜ ਦੇ ਲਾਲਚੀ ਬੰਦੇ ਜਿਹੜੇ ਆ, ਟਾਈਮ ਤੋਂ ਪਹਿਲਾਂ ਪਤਾ ਲੱਗ ਗਿਆ, ਤੇਰੀ ਜ਼ਿੰਦਗੀ ਨਹੀਂ ਖਰਾਬ ਹੋਈ। ਲੇਕਿਨ ਫਿਰ ਵੀ ਉਹ ਬੱਚੇ ਤੇ ਕੀ ਬੀਤ ਰਹੀ ਹੈ ਜਿਹਦੀ ਬਰਾਤ ਨਾ ਆਈ ਹੋਵੇ ਔਰ ਲੋਕਾਂ ਨੂੰ ਜਵਾਬ ਦੇਣਾ ਪੈਂਦਾ। ਅੱਜ ਅਸੀਂ ਪੁਲਿਸ ਪ੍ਰਸ਼ਾਸਨ ਕੋਲ 8 ਨੰਬਰ ਥਾਣੇ 'ਚ ਆਏ ਹਾਂ, ਇਹ ਡਿਮਾਂਡ ਕਰਨ ਆਏ ਹਾਂ ਕਿ ਇਹੋ ਜਿਹੇ ਦਹੇਜ ਦੇ ਲਾਲਚੀਆਂ ਨੂੰ ਸਖਤ ਤੋਂ ਸਜ਼ਾ ਦੇ ਕੇ ਕੁੜੀ ਨੂੰ ਇਨਸਾਫ ਦਿੱਤਾ ਜਾਵੇ।